ਲੁਧਿਆਣਾ ਦੇ ਬਚਿੱਤਰ ਨਗਰ ਇਲਾਕੇ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਇੱਕ ਸਕੇ ਪਿਓ ਨੇ ਹੀ ਆਪਣੀ ਧੀ ਦੇ ਨਾਲ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਚੀਕ ਚਿਹਾੜਾ ਪੈ ਗਿਆ। ਦੱਸ ਦਈਏ ਕਿ ਇਸ ਪਿਤਾ ਨੂੰ ਆਪਣੀ ਬੇਟੀ ਦੇ ਉੱਤੇ ਸ਼ੱਕ ਸੀ, ਜਿਹਦੇ ਚੱਲਦੇ ਉਸ ਦਾ ਗਲਾ ਵੱਢ ਕੇ ਉਸ ਦੀ ਹੱਤਿਆ ਕਰ ਦਿੱਤੀ, ਜਿਹਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਤਾਂ ਪੁਲਿਸ ਨੇ ਆਰੋਪੀ ਪਿਤਾ ਨੂੰ ਗ੍ਰਿਫਤਾਰ ਕਰ ਲਿਆ। ਪਰਿਵਾਰਕ ਮੈਂਬਰਾਂ ਦੇ ਮੁਤਾਬਿਕ ਪਿਤਾ ਨੂੰ ਆਪਣੀ ਬੇਟੀ ਦੇ ਉੱਤੇ ਸ਼ੱਕ ਸੀ, ਜਿਹਦੇ ਚੱਲਦੇ ਉਸ ਨੇ ਅਜਿਹਾ ਕੰਮ ਕੀਤਾ ਹੈ। ਦੱਸਿਆ ਜਾ ਰਿਹਾ ਕਿ ਪਰਿਵਾਰ ਦੇ ਵਿੱਚ ਚਾਰ ਬੱਚੇ ਨੇ, ਜਿਸ ਦੇ ਵਿੱਚ ਇੱਕ ਦੀ ਸ਼ਾਦੀ ਹੋ ਚੁੱਕੀ ਹੈ। ਇਸ ਦੇ ਲਈ ਪਿਤਾ ਨੇ ਆਪਣੀ ਬੇਟੀ ਦਾ ਗਲਾ ਘੋਟ ਕੇ ਉਸ ਨੂੰ ਮਾਰ ਮੁਕਾਇਆ। ਪੁਲਿਸ ਨੇ ਪੀੜਤ ਦੀ ਮਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਆਰੋਪੀ ਪਿਤਾ ਨੂੰ ਗ੍ਰਿਫਤਾਰ ਕਰ ਲਿਆ।
ਇਹ ਜੀ ਗਿੱਲ ਪਿੰਡ ਦੇ ਕੋਲ ਦਾ ਹੈਗਾ, ਬਚਿੱਤਰ ਨਗਰ ਪੈਂਦਾ ਏਰੀਆ ਉੱਥੇ। ਇਹ ਸੁਹਾਗਿਆ ਦੇਵੀ ਦੇ ਬਿਆਨ ਦੇ ਉੱਪਰ ਮੁਕੱਦਮਾ ਦਰਜ ਕੀਤਾ ਗਿਆ ਕਿ ਉਹਨਾਂ ਦੀ ਬੇਟੀ ਹੈਗੀ ਜਿਹਦੀ ਉਮਰ 12 ਤੋਂ 13 ਸਾਲ ਦੇ ਕਰੀਬ ਸੀਗੀ, ਵਿਦਿਆਰਥੀ, ਜਿਸ ਨੂੰ ਉਹਦੇ ਹੀ ਹਸਬੈਂਡ ਨੇ, ਲੜਕੀ ਦੇ ਪਿਤਾ ਨੇ ਉਹਦਾ ਦੁਪੱਟੇ ਨਾਲ ਗਲਾ ਘੁੱਟ ਕੇ ਉਹਨੂੰ ਮਾਰ ਦਿੱਤਾ।
ਮੈਮ, ਕਾਰਨ ਕੀ ਹਾਲੇ ਤੱਕ ਸਾਹਮਣੇ ਆਇਆ ਹੈ?
ਇਸ ਬਾਰੇ ਜੀ ਇਹਨੂੰ ਅਰੈਸਟ ਕੀਤਾ ਗਿਆ ਤੇ 2 ਦਿਨ ਦਾ ਰਿਮਾਂਡ ਲਿਆ ਗਿਆ। ਇਸ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਕੀ ਰੀਜ਼ਨ ਸੀਗੇ ਜਿਹੜਾ ਲੜਕੀ ਨੂੰ ਆਪਣੀ ਨੂੰ ਮਾਰਿਆ।
ਮੈਮ, ਉੱਥੇ ਕੁਝ ਲੋਕ ਇਹ ਵੀ ਦੱਸ ਰਹੇ ਨੇ, ਕਹਿੰਦੇ ਵੀ ਇਹ ਆਪਣੀ ਬੇਟੀ 'ਤੇ ਵੀ ਸ਼ੱਕ ਕਰਦਾ ਰਹਿੰਦਾ ਸੀਗਾ, ਪਹਿਲਾਂ ਵੀ ਕਈ ਵਾਰ ਇਹਨਾਂ ਦਾ ਵਿਵਾਦ ਹੋ ਜਾਂਦਾ ਸੀਗਾ।
ਇਸ ਬਾਰੇ ਪਹਿਲਾਂ ਵਿਵਾਦ ਬਾਰੇ ਪੁਲਿਸ ਕੋਲੇ ਕੋਈ ਇੰਟੀਮੇਸ਼ਨ ਨਹੀਂ ਕਦੇ ਵੀ ਆਏਗੀ। ਇਸ ਬਾਰੇ ਅਸੀਂ ਕੋਈ ਕਲੀਅਰ ਕੱਟ ਪੁਸ਼ਟੀ ਨਹੀਂ ਕਰ ਸਕਦੇ। ਇਸ ਬਾਰੇ ਤਫਤੀਸ਼ ਚੱਲ ਰਹੀ ਹੈ।
ਜੀ। ਤੇ ਮੈਮ, ਇਹਨੇ ਉਰੇ ਆਪਣਾ ਉਰੇ ਕਿਰਾਏ 'ਤੇ ਰਹਿੰਦੇ ਸੀ ਜਾਂ ਕਿਵੇਂ ਰਹਿੰਦੇ ਸੀ? ਇਹਦਾ ਪਿਤਾ ਕੀ ਕੰਮ ਇਹਦਾ ਪਿਤਾ ਕੀ ਕੰਮ ਕਰਦਾ ਜੀ?
ਇਹ ਹਾਂਜੀ, ਬਚਿੱਤਰ ਨਗਰ ਦੇ ਵਿੱਚ ਕਿਰਾਏ 'ਤੇ ਰਹਿੰਦੇ ਸੀ। ਇਹ ਆਪਣੇ ਪਿੰਡਾਂ ਦੇ ਵਿੱਚ ਜਿਵੇਂ ਖੇਤੀਬਾੜੀ 'ਚ ਨਾਲ ਹੈਲਪ ਕਰਨੀ ਹੁੰਦੀ ਹੈ, ਉਸ ਤਰੀਕੇ ਨਾਲ ਕੰਮ ਕਰਦੇ ਸੀ।
ਤੇ ਇਹਦੇ ਹੋਰ ਕਿੰਨੇ ਬੱਚੇ ਹੈਗੇ ਜੀ?
ਟੋਟਲ ਇਹਦੇ ਚਾਰ ਬੱਚੇ ਹੈਗੇ ਆ, ਇੱਕ ਲੜਕੀ ਮੈਰਿਡ ਆ ਤੇ ਇਸ ਲੜਕੀ ਜਿਹੜੀ ਡੈਥ ਹੋਈ ਹੈ ਤੋਂ ਇਲਾਵਾ ਦੋ ਬੱਚੇ ਹੋਰ ਨੇ।
ਤੇ ਹਾਲੇ ਤੱਕ ਇਹਨੇ ਇਹ ਨਹੀਂ ਦੱਸਿਆ ਵੀ ਇਹਨੇ ਕਿਉਂ ਮਾਰੀ ਹੈ?
ਨਹੀਂ, ਉਹ ਆਪ ਖੁਦ ਸ਼ੌਕ ਦੇ ਵਿੱਚ ਹਾਲੇ ਕੋਈ ਇਹਨੇ ਕਲੀਅਰ ਨਹੀਂ ਕੀਤਾ।
ਇਹ ਕੋਈ ਮਾਨਸਿਕ ਰੋਗੀ ਵਗੈਰਾ ਤਾਂ ਨਹੀਂ ਹੈਗਾ ਵੀ ਜਿਹੜਾ ਇੱਦਾਂ ਦਾ ਕੁਛ ਨਹੀਂ ਹੈਗਾ?
ਨਹੀਂ, ਐਵੇਂ ਦਾ ਕੁਛ ਨਹੀਂ ਸਾਹਮਣੇ ਆਇਆ ਜੀ। ਨਹੀਂ।
ਉਹ ਇਹਨੇ ਉਸ ਟਾਈਮ ਜਦੋਂ ਮਾਰੀ ਹੈ, ਕੋਈ ਡਰਿੰਕ ਵਗੈਰਾ ਤਾਂ ਨਹੀਂ ਕੀਤੀ ਸੀ?
ਹਾਲੇ ਇਸ ਬਾਰੇ ਕੁਛ ਵੀ ਸਾਹਮਣੇ ਨਹੀਂ ਆਇਆ ਜੀ, ਮੈਡੀਕਲ ਕਰਵਾਇਆ ਗਿਆ ਉਹਦਾ।
ਇਹਨਾਂ ਜਿਹੜੀ ਵਾਈਫ ਵੀ ਹੈਗੀ ਇਹਨਾਂ ਦੀ ਭਾਜੀ?
ਇਹ ਇੱਕੋ ਹੀ ਮਤਲਬ ਪਤਨੀ ਵੀ ਨਾਲ ਹੀ ਰਹਿੰਦੀ ਸੀ ਉਸ ਟਾਈਮ 'ਤੇ ਜਦੋਂ ਇਹਨੇ ਮਾਰਿਆ?
ਇਹ ਜੋ ਉਹਨੂੰ ਮਾਰਿਆ ਗਿਆ ਨੇ, ਘਰ ਦੇ ਵਿੱਚ ਨਹੀਂ ਮਾਰਿਆ, ਜਿਹੜੀ ਮੋਟਰ 'ਤੇ ਕੰਮ ਕਰਦਾ ਸੀ ਖੇਤ ਵਿੱਚ ਲੈ ਜਾ ਕੇ ਉੱਥੇ ਆ ਕੇ ਇਹਨੇ ਮਾਰਿਆ ਉਹਨੂੰ।
ਅੱਛਾ, ਤੇ ਇਹ ਮਤਲਬ ਕਿ ਜ਼ਿਆਦਾਤਰ ਰਹਿੰਦਾ ਵੀ ਮੋਟਰ 'ਤੇ ਹੀ ਸੀਗਾ?
ਹਾਂ, ਉੱਥੇ ਹੀ ਕੰਮ ਕਰਦਾ ਸੀ ਖੇਤ ਦੇ ਵਿੱਚ।
ਤੇ ਮੈਮ, ਉਹ ਬੱਚੀ ਪੜ੍ਹਾਈ ਕਰਦੀ ਸੀਗੀ ਜਾਂ ਉੱਦਾਂ ਹੀ ਇਹਦੇ ਨਾਲ ਹੀ ਰਹਿੰਦਾ?
ਹਾਂਜੀ, ਸਟੂਡੈਂਟ ਸੀਗੀ, ਸਕੂਲ 'ਚ ਪੜ੍ਹਦੀ ਸੀ।
ਕਿਹੜੇ ਕਕਸ਼ਾ 'ਚ?
ਕਿੰਨਵੀਂ ਕਲਾਸ 'ਚ?
ਉਹ 8th 9th 'ਚ ਪੜ੍ਹਦੀ ਸੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਦੇ ਹਾਲਾਤ ਬਣਦੇ ਜਾ ਰਹੇ ਨੇ ਕਿ ਨਿੱਕੀਆਂ ਮੋਟੀਆਂ ਗੱਲਾਂ ਵੀ ਹੁਣ ਬੰਦੇ ਦੇ ਜਾਨ ਦੇ ਉੱਤੇ ਭਾਰੀ ਪੈ ਗਈਆਂ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।